ਗੁਰ ਬਿਨ ਗਿਆਨ ਨ ਹੋਵਈ, ਨਾ ਸੁਖ ਵਸੇ ਮਨ ਆਏ। ਨਾਨਕ ਨਾਮ ਵਹੂਣੇ ਮਨ ਮੁਖੀ, ਜਾਸਣ ਜਨਮ ਗਵਾਈ। ਮਹੱਲਾ ਤੀਜਾ। ਸਿੱਧ ਸਾਧਕ ਨਾਵੇ ਨੂੰ ਸਭ ਖੋਜ ਦੇ, ਥੱਕ ਰਹੇ ਲਿਵ ਲਾਏ। ਬਿਨ ਸਤਿਗੁਰੂ ਕਿਨੇ ਨ ਪਾਇਓ, ਗੁਰਮੁਖ ਮਿਲੇ ਮਿਲਾਏ। ਬਿਨ ਨਾਵੇ ਪੈਨਣ ਖਾਣ ਸਭ ਬਦ ਹੈ, ਤਿਗ ਸਿਧੇ ਤਿਗ ਕਰਮਾਤ। ਸਾ ਸਿੱਧ ਸਾ ਕਰਮਾਤ ਹੈ, ਅਚਿੰਤੋ ਕਰੇ ਜਿਸ ਦਾਤ। ਨਾਨਕ ਗੁਰਮੁਖ ਹਰਿ ਨਾਮ ਮਨ ਵਸੈ, ਏਹਾ ਸਿੱਧ ਏਹਾ ਕਰਮਾਤ। ਪੌੜੀ। ਹਮ ਢਾਡੇ ਹਰ ਪ੍ਰਭ ਖਸਮ ਕੇ, ਨਿਤ ਗਾਵੇ ਹਰ ਗੁਣ ਸੰਤਾ। ਹਰ ਕੀਰਤਨ ਕਰੋ ਹਰ ਜਸ ਸੁਣੋ, ਤਿਸ ਕਵਨਾ ਕੰਤਾ। ਹਰ ਦਾਤਾ ਸਭ ਜਗਤ ਭਿਖਾਰਿਆ, ਮੰਗਤ ਜਨ ਜੰਤਾ। ਹਰ ਦੇਵੋ ਦਾਨ ਦਿਆਲ ਹੋਏ, ਵਿੱਚ ਪਾਤਰ ਕ੍ਰਿਮ ਜੰਤਾ। ਜਨ ਨਾਨਕ ਨਾਮ ਧਿਆਈਆਂ, ਗੁਰਮੁਖ ਧਨਵੰਤਾ। ਸ਼ਲੋਕ ਮਹੱਲਾ ਤੀਜਾ। ਪੜਨਾ ਗੁੜਨਾ ਸੰਸਾਰ ਕੇ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ।
ਹਉਮੈ ਵਿੱਚ ਸਭ ਪੜ ਤਕੇ, ਦੂਜੇ ਪਾਏ ਖੁਆਰ। ਸੋ ਪੜਿਆ ਸੋ ਪੰਡਤ ਬੇਨਾ, ਗੁਰ ਸ਼ਬਦ ਕਰੇ ਵਿਚਾਰ। ਅੰਦਰ ਖੋਜੈ ਤਾਤ ਲਹੈ, ਪਾਏ ਮੋਖ ਦੁਆਰ। ਗੁਣ ਨਿਧਾਨ ਹਰ ਪਾਇਆ, ਸਹਿਜ ਕਰੇ ਵਿਚਾਰ। ਧੰਨ ਵਪਾਰੀ ਨਾਨਕਾ, ਜਿਨ ਗੁਰਮੁਖ ਨਾਮ ਆਧਾਰ। ਮਹੱਲਾ ਤੀਜਾ। ਵਿਨ ਮਨ ਮਾਰੇ ਕੋਏ ਨ ਸਿਜਈ, ਵੇਖੋ ਕੋ ਲਿਵ ਲਾਈ। ਭੇਖ ਧਾਰੀ ਤੀਰਤੀ ਭਾਵ ਤਕੇ, ਨਾ ਇਹੋ ਮਨ ਮਾਰਿਆ ਜਾਏ। ਗੁਰਮੁਖ ਇਹੋ ਮਨ ਜੀਵਤ ਮਰੈ, ਸੱਚ ਰਹੈ ਲਿਵ ਲਾਇ। ਨਾਨਕ ਇਸ ਮਨ ਕੇ ਮਲ ਇਉ ਉਤਰੈ, ਹਉਮੈ ਸ਼ਬਦ ਜਲਾਈ। ਪੌੜੀ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦਿਰੜਾਵੋ ਇਕ ਕਿਣਕਾ। ਹਰ ਹਰ ਸਿੰਗਾਰ ਬਣਾਵੋ ਹਰ ਜਨ, ਹਰ ਕਾਪੜ ਪੈਰੋ ਖਿਮਕਾ। ਐਸਾ ਸਿੰਗਾਰ ਮੇਰੇ ਪ੍ਰਭ ਭਾਵੈ, ਹਰ ਲਾਗੈ ਪਿਆਰਾ ਪ੍ਰੇਮ ਕਾ। ਹਰ ਹਰ ਨਾਮ ਬੋਲੋ ਦਿਨ ਰਾਤੀ, ਸਭ ਕਿਲਵਿਕ ਕਾਟੈ ਇਕ ਪਲਕਾ। ਹਰ ਹਰ ਦਿਆਲ ਹੋਵੈ ਜਿਸ ਉਪਰ, ਸੋ ਗੁਰਮੁਖ ਹਰ ਜਪ ਜਿਨ ਕਾ।
ਸ਼ਲੋਕ ਮਹੱਲਾ ਤੀਜਾ। ਜਨਮ ਜਨਮ ਕੇ ਇਸ ਮਨ ਕੋ ਮਲ ਲਾਗੇ, ਕਾਲਾ ਹੁਆ ਸਿਆਹੋ। ਖੰਨਲੀ ਧੋਤੀ ਊਜਲੀ ਨਾ ਹੋਵਈ, ਜੇ ਸੋ ਧੋਵਣ ਪਾਹੋ। ਗੁਰ ਪ੍ਰਸਾਦੀ ਜੀਵਤ ਮਰੈ, ਉਲਟੀ ਹੋਵੈ ਮਤ ਬਦਲਾਹੋ। ਨਾਨਕ ਮੈਲ ਨ ਲਗਈ, ਨਾ ਫਿਰ ਜੋਨੀ ਪਾਹੋ। ਮਹੱਲਾ ਤੀਜਾ। ਚੌ ਜੁਗੇ ਕਲ ਕਾਲੀ ਕਾਂਢੀ, ਇਕ ਊਤਮ ਪਦਵੀ ਇਸ ਜੁਗ ਮਾਹੇ। ਗੁਰਮੁਖ ਹਰ ਕੀਰਤ ਫਲ ਪਾਈਐ, ਜਿਨ ਕੋ ਹਰ ਲੇਖ ਪਾਹੀ। ਨਾਨਕ ਗੁਰ ਪ੍ਰਸਾਦੀ ਅਨਦਿਨ ਭਗਤ ਹਰਿ ਉਚਰੈ, ਹਰ ਭਗਤੀ ਮਾਹੀ ਸਮਾਹੀ। ਪੌੜੀ। ਹਰ ਹਰ ਮੇਲ ਸਾਧ ਜਨ ਸੰਗਤ, ਮੁਖ ਬੋਲੀ ਹਰ ਹਰ ਭਲੇ ਬਾਣੋ। ਹਰ ਗੁਣ ਗਾਵਾਂ ਹਰ ਨਿਤ ਚਵਾ, ਗੁਰਮਤੀ ਹਰ ਰੰਗ ਸਦਾ ਮਾਣ। ਹਰ ਜਪ ਜਪ ਔਖਦ ਗਾਦੀਆਂ, ਸਭ ਰੋਗ ਗਵਾਤੇ ਦੁੱਖਾ ਘਾਣ। ਜਿਨਾ ਸਾਸ ਗਰਾਸ ਨ ਵਿਸਰੈ, ਸੇ ਹਰ ਜਨ ਪੂਰੇ ਸਹੀ ਜਾਣ। ਜੋ ਗੁਰਮੁਖ ਹਰ ਆਰਾਧ ਦੇ, ਤਿਨ ਚੂਕੀ ਜਮ ਕੀ ਜਗਤ ਕਾਣ। ਸ਼ਲੋਕ ਮਹੱਲਾ ਤੀਜਾ। ਰੇ ਜਨ ਤਾਰੇ ਦੱਬਿਓ ਸੁਤਿਆ ਗਈ ਵਿਹਾਈ। ਸਤਿਗੁਰ ਕਾ ਸ਼ਬਦ ਸੁਣ ਨਾ ਜਾਗਿਓ, ਅੰਤਰ ਨ ਉਪਜਿਓ ਚਾਓ। ਸਰੀਰ ਜਲੋ ਗੁਣ ਬਾਹਰਾ, ਜੋ ਗੁਰ ਕਾਰ ਨ ਕਮਾਏ। ਜਗਤ ਜਲੰਦਾ ਡਿਟ ਮੈਂ, ਹਉਮੈ ਦੂਜੇ ਪਾਈ। ਨਾਨਕ ਗੁਰ ਸਰਨਾਈ ਉਬਰੇ, ਸਚ ਮਨ ਸ਼ਬਦ ਧਿਆਈ। ਮਹੱਲਾ ਤੀਜਾ। ਸ਼ਬਦ ਰਤੇ ਹਉਮੈ ਗਈ ਸੋਭਾਵੰਤੀ ਨਾਰ। ਫਿਰ ਕੈ ਪਾਣ ਸਦਾ ਚੱਲੈ, ਤਾਂ ਬਣਿਆ ਸੰਗਾਰ। ਸੇਜ ਸੁਹਾਵੀ ਸਦਾ ਪਿਰ ਰਾਵੈ, ਹਰ ਵਰ ਪਾਇਆ ਨਾਰ। ਨਾ ਹਰ ਮਰੈ ਨ ਕਦ ਦੁਖ ਲਾਗੈ, ਸਦਾ ਸੁਹਾਗਣ ਨਾਰ। ਨਾਨਕ ਹਰ ਪ੍ਰਭ ਮੇਲ ਲਏ, ਗੁਰ ਕੈ ਹੇਤ ਪਿਆਰ। ਪੌੜੀ। ਜਿਨਾ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੀ। ਹਰ ਜੀਉ ਤਿਨ ਕਾ ਦਰਸ਼ਨ ਨਾ ਕਰਹੁ, ਪਾਪ ਸਟ ਹਤਿਆਰੀ। ਉਹ ਘਰ ਘਰ ਫਿਰੇ ਇਕ ਸੁਧ ਮਨ ਜੋ ਧਰਕਟ ਨਾਰੀ। ਵਡ ਭਾਗੀ ਸੰਗਤ ਮਿਲੈ ਗੁਰਮੁਖ ਸਵਾਰੀ। ਹਰ ਮੇਲੋ ਸਤਿਗੁਰੂ ਦਇਆ ਕਰ, ਗੁਰ ਕੋ ਬਲਿਹਾਰੀ। ਹਰ ਮੇਲੋ ਸਤਿਗੁਰ ਦਇਆ ਕਰ, ਗੁਰ ਕੋ ਬਲਿਹਾਰੀ।